Waheguru ji ਕਾ khalsa, waheguru ਜੀ ਕੀ ਫਤਿਹ।
ਰਾਗੁ ਬਿਲਾਵਲੁ ਮਹੱਲਾ ਪੰਜਵਾਂ ਅਸਟਪਦੀ ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰ ਰਹੇ ਹਨ। ਇੱਕ ਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰਸਿੱਖਾਂ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਸਾਡਾ ਜੰਮਣ ਮਰਨ ਦਾ ਭੈ ਕਿਵੇਂ ਨਿਵਰਤ ਹੋਵੇ। ਤਦੋਂ ਰਾਗੁ ਬਿਲਾਵਲੁ ਦੇ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਘਰ ਬਾਰ੍ਹਵੇਂ ਸੁਰਤਾਲ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਵਾਲੀ ਇਹ ਅਸ਼ਟਪਦੀ ਨਾਮੇ ਬਾਣੀ ਉਚਾਰਨ ਕੀਤੀ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ, ਪ੍ਰਾਪਤ ਹੁੰਦਾ ਹੈ। ਉਪਮਾ ਜਾਤ ਨ ਕਹੀ ਮੇਰੇ ਪ੍ਰਭ ਕੀ, ਉਪਮਾ ਜਾਤ ਨ ਕਹੀ। ਬੀਪਸਾ ਅਲੰਕਾਰ ਅਨੁਸਾਰ ਹੇ ਭਾਈ, ਜਿਸ ਮੇਰੇ ਪ੍ਰਭੂ ਪਰਮਾਤਮਾ ਦੀ ਉਪਮਾ ਵਡਿਆਈ ਕਹੀ ਆਖੀ ਨਹੀਂ ਜਾਂਦੀ, ਕਹੀ ਕਹੀਏ ਕਥਨ ਤੋਂ ਬਾਹਰ ਹੈ, ਕਿਸੇ ਪਾਸੋਂ ਵੀ ਉਪਮਾ ਵਡਿਆਈ ਆਖੀ ਨਹੀਂ ਜਾਂਦੀ, ਅਥਵਾ ਸੰਸਾਰੀ ਜੀਵਾਂ ਪਾਸੋਂ ਵੀ ਮੇਰੇ ਪ੍ਰਭੂ ਦੀ ਉਪਮਾ ਕਥਨ ਨਹੀਂ ਕੀਤੀ ਜਾ ਸਕਦੀ, ਅਤੇ ਦੇਵਤਿਆਂ ਆਦਿ ਕੋਲੋਂ ਵੀ ਸਮੱਗਰ ਰੂਪ ਵਿੱਚ ਮੇਰੇ ਪ੍ਰਭੂ ਵਾਹਿਗੁਰੂ ਦੀ ਵਡਿਆਈ ਕਥਨ ਨਹੀਂ ਕੀਤੀ ਜਾ ਸਕਦੀ। ਤਜ ਆਨ ਸਰਣ ਗਹੀ ਰਹਾਉ। ਹੇ ਭਾਈ, ਇਸ ਲਈ ਮੈਂ ਕਿਸੇ ਆਨ ਹੋਰ ਦੀ ਉਮੀਦ ਆਸ ਛੱਡ ਕੇ ਵਾ ਆਨ ਦੁਐਤ ਨੂੰ ਤਿਆਗ ਕੇ ਇੱਕ ਪ੍ਰਭੂ ਦੀ ਸਰਣ ਓਟ ਗਹੀ ਗ੍ਰਹਿਣ ਕੀਤੀ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਸਤਿਗੁਰੂ। ਪ੍ਰਭ ਚਰਨ ਕਮਲ ਅਪਾਰ ਹਉ ਜਾਉ ਸਦ ਬਲਿਹਾਰ। ਪਰਮਾਤਮਾ ਦੇ ਚਰਨ ਕਮਲ ਵਤ ਨਿਰਲੇਪ ਅਤੇ ਅਪਾਰ ਪਾਰਾਵਾਰ ਤੋਂ ਰਹਿਤ ਬੇਅੰਤ ਸੁੰਦਰ ਹਨ। ਵਾ ਜੋ ਅਪਾਰ ਪਾਰਾਵਾਰ ਤੋਂ ਰਹਿਤ ਪ੍ਰਭੂ ਦੇ ਚਰਨ ਕਮਲ ਹਨ, ਮੈਂ ਉਹਨਾਂ ਚਰਨ ਕਮਲਾਂ ਤੋਂ ਹਮੇਸ਼ਾ ਸੈਂਕੜੇ ਵਾਰ ਬਲਿਹਾਰ ਕੁਰਬਾਨ ਜਾਂਦਾ ਹਾਂ। ਮਨ ਪ੍ਰੀਤ ਲਾਗੀ ਤਾਹੇ, ਤਜ ਆਨ ਕਤਹਿ ਨ ਜਾਹੇ। ਹੇ ਭਾਈ, ਮੇਰੇ ਮਨ ਹਿਰਦੇ ਵਿੱਚ ਤਾਹੇ ਕਹੀਏ ਤਿਸ ਪ੍ਰਭੂ ਨਾਲ ਮਿਲਣ ਦੀ ਵਾ ਤਿਸ ਦੇ ਚਰਨ ਕਮਲਾਂ ਦੀ ਪ੍ਰੀਤੀ ਲਗਨ ਲੱਗੀ ਹੋਈ ਹੈ। ਉਸ ਪ੍ਰਭੂ ਦੇ ਚਰਨ ਕਮਲਾਂ ਨੂੰ ਛੱਡ ਕੇ ਮੇਰਾ ਚਿੱਤ ਆਨ ਹੋਰ ਕਿਸੇ ਪਾਸੇ ਵੱਲ ਨਹੀਂ ਜਾਂਦਾ। ਹਰ ਨਾਮ ਰਸਨਾ ਕਹਿਨ, ਮਲ ਪਾਪ ਕਲਮਲ ਦਹਿਨ।
ਹੇ ਭਾਈ, ਪਰਮਾਤਮਾ ਦਾ ਨਾਮ ਰਸਨਾ ਜੀਭਾ ਦੁਆਰਾ ਕਹਿਣ ਉਚਾਰਨ ਨਾਲ ਹੀ ਅਵਿਦਿਆ ਦੀ ਮੈਲ, ਪਾਪ ਅਤੇ ਕਲਮਲ ਦੋਸ਼ ਆਦਿ ਦਹਿਨ ਸੜ ਜਾਂਦੇ, ਨਾਸ਼ ਹੋ ਜਾਂਦੇ ਆ। ਕਲਮਲ ਹੁੰਦਾ ਕਲਵਲਾਹਟ ਪਾਉਣ ਵਾਲੇ ਮੈਲ ਰੂਪ ਪਾਪ ਸੜ ਜਾਂਦੇ ਵਾ ਰਾਗ ਦੁਐਖ ਰੂਪੀ ਮੈਲ ਪਾਪ, ਛੋਟੇ ਪਾਪ ਅਤੇ ਕਲਮਲ ਵੱਡੇ ਪਾਪ, ਇਹ ਸਾਰੇ ਨਿਵਰਤ ਹੋ ਜਾਂਦੇ ਆ। ਚੜ੍ਹ ਨਾਵ ਸੰਤ ਉਧਾਰ, ਭੈ ਤਰੇ ਸਾਗਰ ਪਾਰ। ਹੇ ਭਾਈ, ਸੰਤ ਜਨਾਂ ਦੀ ਸੰਗਤ ਰੂਪੀ ਨਾਵ ਬੇੜੀ ਉੱਪਰ ਚੜ੍ਹ ਕੇ ਵਾ ਸੰਤ ਜਨਾਂ ਨਾਲ ਮਿਲ ਕੇ ਭਗਤੀ ਰੂਪੀ ਬੇੜੀ ਉੱਪਰ ਚੜ੍ਹਨ ਨਾਲ ਉਧਾਰ ਤਰਨਾ ਹੁੰਦਾ ਹੈ ਵਾ ਸੰਤ ਜਨਾਂ ਦੀ ਸੰਗਤ ਵਿੱਚ ਹੀ ਉਧਾਰ ਹੁੰਦਾ। ਪਰ ਜੋ ਮਨੁੱਖ ਸਤਸੰਗਤ ਰੂਪੀ ਬੇੜੀ ਉੱਪਰ ਚੜ੍ਹੇ ਆ, ਉਹ ਭੈਦਾਇਕ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਤੈਰ ਕੇ ਪਾਰ ਹੋ ਗਏ ਆ। ਮਨ ਡੋਰ ਪ੍ਰੇਮ ਪ੍ਰੀਤ, ਇਹ ਸੰਤ ਨਿਰਮਲ ਰੀਤ। ਹੇ ਭਾਈ, ਜੋ ਮਨ ਹਿਰਦੇ ਵਿੱਚ ਪ੍ਰਭੂ ਦੇ ਪ੍ਰੇਮ ਦੀ ਪ੍ਰੀਤ ਲਗਨ ਰੂਪੀ ਡੋਰ ਧਾਰਨ ਕਰਕੇ ਰੱਖਣੀ ਹੈ ਵਾ ਜਿਹੜੀ ਮਨ ਵਿੱਚ ਪ੍ਰਭੂ ਦੀ ਪ੍ਰੀਤ ਰੂਪੀ ਡੋਰੀ ਪ੍ਰੇਮ ਵਿੱਚ ਲੱਗ ਰਹੀ ਆ, ਭਾਵ ਪ੍ਰਭੂ ਦੇ ਪ੍ਰੇਮ ਵਿੱਚ ਪ੍ਰੀਤੀ ਧਾਰਨ ਕੀਤੀ ਹੋਈ ਹੈ, ਇਹ ਸੰਤ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਨਿਰਮਲ ਉੱਜਲ ਰੀਤੀ ਮਰਿਆਦਾ ਹੈ। ਤਜ ਗਏ ਪਾਪ ਵਿਕਾਰ, ਹਰ ਮਿਲੇ ਪ੍ਰਭ ਨਿਰੰਕਾਰ। ਹੇ ਭਾਈ, ਉਹਨਾਂ ਸੰਤ ਜਨਾਂ ਨੂੰ ਪਾਪ ਅਤੇ ਕਾਮ ਕ੍ਰੋਧ ਰੂਪੀ ਵਿਕਾਰ ਛੱਡ ਕੇ ਚਲੇ ਗਏ। ਉਹਨਾਂ ਨੂੰ ਪ੍ਰਭ ਸਮਰੱਥ ਅਤੇ ਨਿਰੰਕਾਰ ਆਕਾਰਾਂ ਤੋਂ ਰਹਿਤ ਪ੍ਰਭੂ ਜੀ ਮਿਲ ਗਏ ਹਨ। ਪ੍ਰਭ ਪੇਖੀਐ ਬਿਸਮਾਦ, ਚਖ ਆਨੰਦ ਪੂਰਨ ਸਾਧ। ਉਹ ਸੰਤ ਜਨ ਪਰਮਾਤਮਾ ਨੂੰ ਪੇਖੀਐ ਵੇਖਦੇ ਹੋਏ, ਭਾਵ ਦਰਸ਼ਨ ਕਰਕੇ ਬਿਸਮਾਦ ਅਚਰਜ ਰੂਪ ਹੀ ਹੋ ਰਹੇ ਹਨ। ਵਾ ਉਹ ਬਿਸਮਾਦ ਅਚਰਜ ਰੂਪ ਪ੍ਰਭੂ ਨੂੰ ਹੀ ਵੇਖਦੇ ਆ। ਰਸਨਾ ਦੁਆਰਾ ਪ੍ਰਭੂ ਨਾਮ ਦੇ ਸਾਦ ਰਸ ਨੂੰ ਛਕ ਧਾਰਨ ਕਰਕੇ ਪੂਰਨ ਆਨੰਦ ਦੇ ਸਹਿਤ ਹੋਏ ਹਨ। ਨਹਿ ਡੋਲੀਐ ਇਤ ਊਤ, ਪ੍ਰਭ ਬਸੇ ਹਰ ਹਰ ਚੀਤ। ਹੇ ਭਾਈ, ਉਹ ਮਨੁੱਖ ਇਤ ਉਤ, ਇਤ ਤੇ ਊਤ, ਇੱਧਰ ਉੱਧਰ ਭਾਵ ਲੋਕ ਪਰਲੋਕ ਦੇ ਪਦਾਰਥਾਂ ਵਿੱਚ ਡੋਲਦੇ ਨਹੀਂ, ਜਿਨ੍ਹਾਂ ਦੇ ਚੀਤ ਮਨ ਵਿੱਚ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪ੍ਰਭੂ ਜੀ ਵਸੇ ਆ। ਤਿਨ ਨਾਹਿ ਨਰਕ ਨਿਵਾਸ, ਨਿਤ ਸਿਮਰ ਪ੍ਰਭ ਗੁਣ ਤਾਸ। ਹੇ ਭਾਈ, ਉਹਨਾਂ ਮਨੁੱਖਾਂ ਦਾ ਨਰਕਾਂ ਦੇ ਵਿੱਚ ਨਿਵਾਸ ਵਾਸਾ ਨਹੀਂ ਹੁੰਦਾ ਹੈ, ਜਿਹੜੇ ਗੁਣਤਾਸ ਗੁਣਾਂ ਦੇ ਖਜ਼ਾਨੇ ਪ੍ਰਭੂ ਪਰਮਾਤਮਾ ਨੂੰ ਨਿਤਾ ਪ੍ਰਤੀ ਸਿਮਰਦੇ ਯਾਦ ਕਰਦੇ ਹਨ। ਤੇ ਜਮ ਨ ਪੇਖੈ ਨੈਣ, ਸੁਨ ਮੋਹਿ ਅਨਹਤ ਬੈਨ।
ਹੇ ਭਾਈ, ਉਹ ਜਨ ਜਮ ਧਰਮਰਾਜ ਨੂੰ ਆਪਣੇ ਨੈਣ ਨੇਤਰਾਂ ਨਾਲ ਨਹੀਂ ਵੇਖਦੇ ਵਾ ਜਮਰਾਜ ਆਪਣੇ ਨੇਤਰਾਂ ਕਰਕੇ ਨਹੀਂ ਵੇਖਦਾ। ਅਨਹਤ ਨਾਸ਼ ਤੋਂ ਰਹਿਤ ਇੱਕ ਰਸ ਸਤਿਗੁਰਾਂ ਦੇ ਬੈਨ ਬਚਨ ਸਰਵਣ ਕਰਕੇ ਜਿਨ੍ਹਾਂ ਦੇ ਚਿੱਤ ਪ੍ਰਭੂ ਵੱਲ ਮੋਹਿਤ ਹੋ ਗਏ ਹਨ। ਹਰ ਸਰਣ ਸੂਰ ਗੋਪਾਲ, ਪ੍ਰਭ ਭਗਤ ਵਸ ਦਇਆਲ। ਗੋਪਾਲ ਕਹੀਏ ਪ੍ਰਿਥਵੀ ਦਾ ਪਾਲਕ ਪ੍ਰਭੂ ਸਰਣ ਓਟ ਵਿੱਚ ਆਇਆਂ ਨੂੰ ਰੱਖਣ ਲਈ ਸੂਰ ਸੂਰਮਾ ਰੂਪ ਹੈ ਵਾ ਸੂਰ ਸੂਰਜ ਦੀ ਨਿਆਈ ਗਿਆਨ ਦਾ ਚਾਨਣਾ ਦੇਣ ਵਾਲਾ ਹੈ। ਉਹ ਦਇਆਲ ਦਇਆ ਦਾ ਆਲ ਘਰ ਪ੍ਰਭ ਪਰਮਾਤਮਾ ਆਪਣੇ ਭਗਤ ਜਨਾਂ ਦੇ ਵਸ ਅਧੀਨ ਹੈ। ਹਰ ਨਿਗਮ ਲਹਿ ਨ ਭੇਵ, ਨਿਤ ਕਰਹਿ ਮੁਨ ਜਨ ਸੇਵ। ਹੇ ਭਾਈ, ਪਰਮਾਤਮਾ ਦਾ ਨਿਗਮ ਵੇਦ ਵੀ ਭੇਵ ਭੇਦ ਰਾਜ ਨਹੀਂ ਲਖ ਜਾਣ ਸਕਦੇ। ਨਿਤ ਨਿਤਾ ਪ੍ਰਤੀ ਅਨੇਕਾਂ ਮੁਨ ਮੰਨਣਸ਼ੀਲ ਮਹਾਤਮਾ ਜਨ ਉਸ ਪ੍ਰਭੂ ਦੀ ਸੇਵ ਟਹਿਲ ਕਰਦੇ ਹਨ। ਦੁਖ ਦੀਨ ਦਰਦ ਨਿਵਾਰ, ਜਾ ਕੀ ਮਹਾ ਬਿਖੜੀ ਕਾਰ। ਹੇ ਭਾਈ, ਉਹ ਪ੍ਰਭੂ ਦੀਨ ਗਰੀਬੀ ਧਾਰਨ ਵਾਲਿਆਂ ਦੇ ਜੰਮਣ ਮਰਨ ਰੂਪੀ ਦੁੱਖ ਅਤੇ ਅਵਿਦਿਆ ਆਦਿ ਦੀ ਦਰਦ ਪੀੜਾ ਨੂੰ ਨਿਵਾਰ ਨਿਵਰਤ ਕਰਨ ਵਾਲਾ ਹੈ। ਜਾ ਕੀਏ ਜਿਸ ਪ੍ਰਭੂ ਦੀ ਭਗਤੀ ਰੂਪੀ ਕਾਰ ਮਹਾ ਬਹੁਤ ਬਿਖੜੀ ਕਠਨ ਹੈ। ਤਾ ਕੀ ਮਿਤ ਨ ਜਾਣੈ ਕੋਇ, ਜਲ ਥਲ ਮਹੀਅਲ ਸੋਇ। ਹੇ ਭਾਈ, ਉਸ ਸਮਰੱਥ ਪ੍ਰਭੂ ਦੀ ਮਿਤ ਮਰਿਆਦਾ ਕੋਈ ਵੀ ਨਹੀਂ ਜਾਣ ਸਕਦਾ ਤੇ ਨਾ ਕੋਈ ਜਾਣਦਾ ਹੈ। ਸੋਏ ਉਹ ਪ੍ਰਭੂ ਤਾਂ ਜਲ ਤਰਲ ਥਾਵਾਂ, ਥਲ ਖੁਸ਼ਕ ਥਾਵਾਂ ਦੇ ਮਹੀਅਲ ਵਿੱਚ ਵਾ ਮਹੀ ਪ੍ਰਿਥਵੀ ਅਤੇ ਅਲ ਆਕਾਸ਼ ਦੇ ਵਿੱਚ ਵਿਆਪਕ ਹੋ ਰਿਹਾ ਹੈ। ਕਰ ਬੰਦਨਾ ਲੱਖ ਬਾਰ, ਥੱਕ ਪਰਿਓ ਪ੍ਰਭ ਦਰਬਾਰ। ਹੇ ਪ੍ਰਭੂ, ਮੈਂ ਤੈਨੂੰ ਲੱਖਾਂ ਵਾਰੀ ਬੰਦਨਾ ਨਮਸਕਾਰ ਕਰਦਾ ਹਾਂ। ਹੇ ਪ੍ਰਭੂ, ਮੈਂ ਸੰਸਾਰ ਦੀ ਭਟਕਣਾ ਵੱਲੋਂ ਥੱਕ ਕੇ ਤੇਰੇ ਸਤਸੰਗਤ ਰੂਪੀ ਦਰਬਾਰ ਵਿੱਚ ਆ ਕੇ ਪਰਿਓ ਪਿਆ ਹਾਂ। ਪ੍ਰਭ ਕਰੋ ਸਾਧੂ ਧੂਰ, ਨਾਨਕ ਮਨਸਾ ਪੂਰ। ਹੇ ਪ੍ਰਭੂ, ਮੈਨੂੰ ਆਪਣੇ ਸਾਧੂ ਸੰਤ ਜਨਾਂ ਦੇ ਚਰਨਾਂ ਦੀ ਧੂੜੀ ਬਣਾਉਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ, ਮੇਰੀ ਇਹ ਮਨਸਾ ਤਾਂਘ ਪੂਰੀ ਕਰ। ਪ੍ਰਭ ਕਰੋ ਸਾਧੂ ਧੂਰ, ਨਾਨਕ ਮਨਸਾ ਪੂਰ। ਵਾਹਿਗੁਰੂ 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 Waheguru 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 ji ਕਾ khalsa, waheguru ਜੀ ਕੀ ਫਤਿਹ।